ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਰਸੋਂ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਰਾਜਸਥਾਨ ਦੇ ਬਾੜਮੇਰ ਇਲਾਕੇ ਦੇ ਵਿੱਚ ਅ, ਡੂੰਗਰਪੁਰ ਜ਼ਿਲ੍ਹਾ ਜਿਹੜਾ ਹੈਗਾ, ਉੱਥੋਂ ਦੇ ਫਲੋਜੀ ਗੌਰਮੈਂਟ ਸਕੂਲ ਦੇ ਵਿੱਚ ਤਿਰੰਗੇ ਝੰਡੇ ਦੇ ਨਾਲ ਕੇਸਰੀ ਝੰਡਾ, ਬੀਜੇਪੀ ਆਰਐਸਐਸ ਦਾ ਝੰਡਾ, ਆਰਐਸਐਸ ਦਾ ਕੇਸਰੀ ਝੰਡਾ ਉੱਥੇ ਲਹਿਰਾਇਆ ਗਿਆ ਤੇ ਉਹਦੇ ਤੇ ਉੱਥੋਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਰਾਜ ਕੁਮਾਰ ਰੌਤ, ਉਹਨਾਂ ਨੇ ਐਕਸ ਦੇ ਉੱਤੇ ਪੋਸਟ ਕਰਕੇ ਲਿਖਿਆ ਗਿਆ ਹੈ ਕਿ ਜ਼ਿਲ੍ਹਾ ਪ੍ਰਬੰਧ ਨੂੰ ਚਾਹੀਦਾ ਹੈ ਕਿ ਉਹ ਜ਼ਿਲ੍ਹਾ ਪ੍ਰਬ ਅਤੇ ਸਕੂਲ ਪ੍ਰਬੰਧਨ ਦੇ ਖਿਲਾਫ ਜਿਹੜੀ ਹੈ ਉਹ ਕੇਸ ਦਰਜ ਕਰੇ, ਕਿਉਂਕਿ ਇਹਦੇ ਨਾਲ ਕੌਮੀ ਝੰਡੇ ਦਾ ਅਪਮਾਨ ਹੋਇਆ ਹੈ, ਕਿ ਉਸ ਦਿਨ ਇਕੱਲਾ ਕੌਮੀ ਝੰਡਾ ਲਹਿਰਾਇਆ ਜਾਣਾ ਚਾਹੀਦਾ ਹੈ, ਉੱਥੇ ਕਿਸੇ ਦੂਜੇ ਨੂੰ ਲਹਿਰਾ ਕੇ ਕੌਮੀ ਝੰਡੇ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਅਸੀਂ ਸਮਝਦੇ ਹਾਂ ਕਿ ਬੀਜੇਪੀ ਤੇ ਆਰਐਸਐਸ ਬਿਨਾਂ ਕਿਸੇ ਸੰਵਿਧਾਨ 'ਚ ਤਬਦੀਲੀਆਂ ਕੀਤਿਆਂ ਬਿਨਾਂ ਵੀ ਉਹ ਕੁਝ ਕਰ ਰਹੀ ਹੈ ਜੋ ਉਹ ਚਾਹੁੰਦੀ ਹੈ ਦੇਸ਼ ਦੇ ਵਿੱਚ। ਸੋ ਇਹ ਦੇਸ਼ ਦੇ ਲੋਕਾਂ ਨੂੰ ਬਿਲਕੁਲ ਹੀ ਇਕਮੁੱਠ ਹੋ ਕੇ, ਸਾਡੇ ਆਪਸੀ ਲੱਖ ਮਤਭੇਦ ਹੋਣ, ਬੀਜੇਪੀ ਦੀ ਜਿਹੜੀ ਅਜਿਹੀਆਂ ਕਾਰਵਾਈਆਂ ਨੇ, ਆਰਐਸਐਸ ਦੀਆਂ ਅਜਿਹੀਆਂ ਕਾਰਵਾਈਆਂ ਨੇ, ਇਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਦੂਸਰਾ, ਗੁਜਰਾਤ ਫਾਈਲਸ ਦੇ ਨਾਂ ਦੇ ਉੱਤੇ ਇੱਕ ਬਹੁਤ ਵੱਡੀ ਰਿਪੋਰਟ, ਸਨਸਨੀ ਖੇਜ ਰਿਪੋਰਟ ਜਾਰੀ ਕਰਨ ਵਾਲੀ ਦਲੇਰ ਪੱਤਰਕਾਰ ਰਾਣਾ ਅਯੂਬ, ਜਿਹੜੀ ਬੜੀ ਬੇਬਾਕੀ ਦੇ ਨਾਲ ਬੋਲਦੀ ਰਹੀ ਹੈ ਪਹਿਲਾਂ ਵੀ, ਦੋ ਹਜ਼ਾਰ ਦੋ ਦੇ ਦੰਗਿਆਂ ਤੋਂ ਬਾਅਦ ਉਸ ਨੇ ਬੜਾ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਬੜੀਆਂ ਗੁਪਤ ਚੀਜ਼ਾਂ ਸਰਕਾਰ ਦੀਆਂ ਕੱਢੀਆਂ ਸੀ ਉਸ ਟਾਈਮ, ਕਿਸ ਤਰ੍ਹਾਂ ਕਿਸ ਤਰ੍ਹਾਂ ਨਾਲ ਕਿਹੜੇ ਕਿਹੜੇ ਬੰਦੇ ਕਿਸ ਕਿਹੜੇ ਕਿਹੜੇ ਕੇਸਾਂ 'ਚ ਇਨਵੋਲਵ ਨੇ ਜਿਹੜੇ ਉੱਥੇ ਦੰਗੇ ਹੋਏ ਸੀ, ਉਸ ਦੇ ਖਿਲਾਫ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਉਸ ਦੀਆਂ ਕੋਈ ਪੋਸਟਾਂ ਦਾ ਹਵਾਲਾ ਦੇ ਕੇ ਇਹ ਕਹਿ ਕੇ ਕਿ ਵੀ ਇਹ ਜਿਹੜੀਆਂ ਪੋਸਟਾਂ ਨੇ ਇਹ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਦੀਆਂ ਨੇ, ਇਹ ਸਮਾਜ ਦੇ ਵਿੱਚ ਜਿਹੜੀ ਹੈ ਭਾਰਤ ਵਿਰੋਧੀ ਪ੍ਰਚਾਰ ਫੈਲਾਉਂਦੀਆਂ ਨੇ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਨੇ। ਇਸ ਆਧਾਰ ਦੇ ਉੱਤੇ ਦਿੱਲੀ ਦੀ ਇੱਕ ਕੋਰਟ ਨੇ ਦਿੱਲੀ ਪੁਲਿਸ ਨੂੰ ਹੁਕਮ ਕੀਤਾ ਹੈ ਕਿ ਤੁਸੀਂ ਰਾਣਾ ਅਯੂਬ ਦੇ ਖਿਲਾਫ ਇਹ ਕੇਸ ਦਰਜ ਕਰੋ। ਤੇ ਇਹਦੀ ਦਾ ਉਸ ਅਖਬਾਰ ਨੇ ਲਿਖਿਆ ਕਿ ਵੀ ਇਸ ਦੀ ਬੜੀ ਨਿਆਂਇਕ ਤਰੀਕੇ ਦੇ ਨਾਲ ਪੁਣਛਾਣ ਕਰੋ। ਹੁਣ ਨਿਆਂਇਕ ਤਰੀਕੇ ਨਾਲ ਤਾਂ ਤੁਹਾਨੂੰ ਚਾਹੀਦੀ ਹੈ ਵੀ ਇਹ ਜੋ ਕੁਛ ਤੁਹਾਡੇ ਕੋਲ ਮੈਟਰ ਆਇਆ, ਤੁਸੀਂ ਉਹਦੇ ਤੇ ਕਿਵੇਂ ਡਾਇਰੈਕਟ ਕਰ ਦਿੱਤਾ। ਬਲਕਿ ਉਹ ਉਲਟ ਹੁੰਦਾ ਹੈ ਕਿ ਐਫ ਆਈ ਆਰ ਪੁਲਿਸ ਕਰ ਲੈਂਦੀ ਹੈ, ਤੁਸੀਂ ਆ ਕੇ ਉਹਨੂੰ ਰੱਦ ਕਰ ਦਿੰਦੇ ਹੋ ਵੀ ਨਹੀਂ, ਇਹ ਇਹ ਤੁਸੀਂ ਠੀਕ ਤਰ੍ਹਾਂ ਇਨਵੈਸਟੀਗੇਟ ਨਹੀਂ ਕੀਤਾ। ਸੋ ਕੋਰਟ ਦਾ ਅਜਿਹਾ ਫੈਸਲਾ ਕਰਨਾ, ਇਹ ਜਿਹੜੀ ਆਵਾਜ਼ ਉੱਠਦੀ ਹੈ ਸਰਕਾਰ ਦੇ ਵਿਰੁੱਧ, ਉਹਨੂੰ ਦਬਾਉਣ ਦਾ ਕੰਮ ਹੈ। ਅਸੀਂ Sangram TV ਵੱਲੋਂ ਉਸ ਕੋਰਟ ਦੇ ਇਸ ਫੈਸਲੇ ਦੀ ਨਿਖੇਧੀ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅਜਿਹੀਆਂ ਗੱਲਾਂ ਤੋਂ ਬਾਜ਼ ਆਇਆ ਜਾਵੇ। ਬੋਲਣ ਦੀ ਆਜ਼ਾਦੀ ਹੈ ਲੋਕਾਂ ਨੂੰ। ਜਿੱਥੇ ਸ਼ਰੇਆਮ ਦੂਜੇ ਧਰਮਾਂ ਦੇ ਜਿਹੜੇ ਮਹਾਨ ਗੁਰੂ ਹੈ ਉਹਨਾਂ ਦਾ ਅਪਮਾਨ ਹੁੰਦਾ ਹੈ, ਉੱਥੇ ਕੋਈ ਕੇਸ ਦਰਜ ਨਹੀਂ ਹੁੰਦੇ ਅਤੇ ਉੱਥੇ ਨਾਲ ਦੀ ਨਾਲ ਕੋਰਟਾਂ ਵੀ ਇੱਕਦਮ ਉਹਨਾਂ ਦੇ ਪਿੱਠ 'ਤੇ ਆ ਜਾਂਦੀਆਂ ਨੇ ਅਤੇ ਉਹਨਾਂ ਦੀ ਕਦੇ ਗ੍ਰਿਫਤਾਰੀ ਨਹੀਂ ਹੁੰਦੀ। ਟੀ ਵੀ ਦੇ ਉੱਤੇ ਬੈਠ ਕੇ ਪੈਗੰਬਰ ਦੇ ਖਿਲਾਫ ਬਿਆਨ ਦੇਣ ਵਾਲਿਆਂ ਨੂੰ ਕਦੇ ਕੁਛ ਨਹੀਂ ਹੋਇਆ ਹੈਗਾ। ਸੋ ਇਹ ਜਿਹੜੇ ਇਸ ਤਰ੍ਹਾਂ ਦਾ ਕੱਢ ਕੇ ਸੱਤ ਸੱਤ ਅੱਠ ਅੱਠ ਸਾਲ ਪੁਰਾਣੇ ਕੇਸ ਖੋਜ ਖੋਜ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕੀਤਾ ਜਾਵੇ। ਦੋਸਤੋ, ਪਿਛਲੇ ਸਾਲ ਜਿਹੜਾ ਹੈ ਉਹ ਸੁਪਰੀਮ ਕੋਰਟ ਨੇ ਜਿਹੜੇ ਚੋਣ ਬੌਂਡ ਸੀ ਉਹ ਰੱਦ ਕਰ ਦਿੱਤੇ ਸੀ ਅਤੇ ਇਹਦੇ ਬਾਵਜੂਦ ਪਿਛਲੇ ਸਾਲ ਦੇ ਵਿੱਚ ਬੀਜੇਪੀ ਨੂੰ ਚੋਣ ਬੌਂਡਾਂ ਸਮੇਤ ਜਿਹੜਾ ਹੈ ਉਹ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਇੱਕੀ ਸੌ ਵੀਹ ਕਰੋੜ ਰੁਪਏ ਮਿਲੇ ਸੀਗੇ, ਜਿਹੜੀ ਜੋ ਉਹਨਾਂ ਦਾ ਜੋ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਕੋਲ ਰੱਖਿਆ ਉਹਦੇ ਮੁਤਾਬਕ। ਅਤੇ ਪਿਛਲੇ ਸਾਲ ਦੇ ਵਿੱਚ ਇਹ ਵੱਧ ਕੇ ਸਤਾਸੀ ਪਰਸੈਂਟ ਵੱਧ ਗਿਆ ਅਤੇ ਇਹਦੇ ਨਾਲ ਇਹ ਉਨਤਾਲੀ ਸੌ ਸਤਾਹਠ ਕਰੋੜ ਰੁਪਏ ਤੋਂ ਵੀ ਤਾਹਾਂ ਚਲਿਆ ਗਿਆ। ਸੋ ਇਹਨਾਂ ਦੇ ਕੋਲ ਜਿਹੜੇ ਜਿਹਦੇ ਵਿੱਚੋਂ ਸੋਲਾਂ ਸੌ ਪਚਾਸੀ ਬੌਂਡ ਰਾਹੀਂ ਸੀ ਜਿਹੜੇ ਤਰਤਾਲੀ ਪਰਸੈਂਟ ਬਣਦੇ ਆ ਅਤੇ ਬਾਕੀ ਪੈਸੇ ਉਂਝ ਲੋਕਾਂ ਤੋਂ ਮਿਲੇ ਹੈ। ਸੋ ਕਹਿਣ ਦਾ ਭਾਵ ਇਹ ਹੈ, ਇਕੱਲੇ ਚੋਣ ਬੌਂਡ ਰਾਹੀਂ ਨਹੀਂ, ਇਹਨਾਂ ਕੋਲ ਫੰਡ ਦੂਜੇ ਤਰੀਕਿਆਂ ਨਾਲ ਵੀ ਬਹੁਤ ਜ਼ਿਆਦਾ ਆਉਂਦਾ ਹੈ ਅਤੇ ਜਿਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਤੋਂ ਸੁਣਦੇ ਆ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਪੈਸਾ ਇਹ ਵਰਤਦੇ ਹੈ, ਉਹ ਇਹ ਸਾਰੇ ਦਾ ਸਾਰਾ ਇਹਨਾਂ ਤਰੀਕਿਆਂ ਦਾ ਆਇਆ ਪੈਸਾ ਹੈ। ਦੂਸਰਾ ਜਿਹੜਾ ਹੈਗਾ ਟਰੰਪ ਸਾਹਿਬ ਜਿਹੜੇ ਹੈ ਉਹ ਲੱਗੇ ਹੋਏ ਆ ਵੀ ਮੈਂ ਇੱਥੋਂ ਕੋਈ ਮਾਈਗ੍ਰੇਟ ਜਿਹੜੇ ਇਲੀਗਲ ਇਮੀਗ੍ਰੈਂਟਸ ਹੈ, ਜਿਹੜੇ ਆ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਆਏ ਹੋਏ ਆ, ਉਹਨਾਂ ਨੂੰ ਅਸੀਂ ਨੇ ਬਾਹਰ ਕੱਢ ਦੇਣਾ ਹੈ। ਭਾਰਤੀਆਂ ਦੀ ਵੀ ਉਹਨਾਂ ਨੇ ਪੰਦਰਾਂ ਸੋਲਾਂ ਹਜ਼ਾਰ ਦੀ ਲਿਸਟ ਇੱਕ ਅਜਿਹੀ ਦਿੱਤੀ ਹੋਈ ਹੈ ਜਿਨ੍ਹਾਂ 'ਤੇ ਇਹ ਤਲਵਾਰ ਲਟਕ ਰਹੀ ਹੈ। ਅਤੇ ਉਹਨਾਂ ਨੇ ਕੁਝ ਜਿਹੜਾ ਇੱਕ ਦੱਖਣੀ ਅਮਰੀਕਾ ਦਾ ਇੱਕ ਦੇਸ਼ ਹੈਗਾ ਕੋਲੰਬੀਆ, ਉਸ ਦੇ ਉਸ ਨੂੰ ਕੁਛ ਜਿਹੜੇ ਉਹਨਾਂ ਦੇ ਇਮੀਗ੍ਰੈਂਟ ਸੀਗੇ ਉੱਥੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਸੀ ਅਮਰੀਕਾ ਦੇ ਮੁਤਾਬਕ, ਉਹਨਾਂ ਨੂੰ ਆਪਦੀਆਂ ਫੌਜੀ ਫਲਾਈਟਾਂ ਦੇ ਵਿੱਚ, ਫੌਜ ਵਾਲੀਆਂ ਜਹਾਜ਼ਾਂ ਦੇ ਵਿੱਚ ਭੇਜਤਾ ਸੀ ਵਾਪਸ ਅਤੇ ਉਹਨਾਂ ਨੇ ਉਹਨਾਂ ਨੂੰ ਵਾਪਸ ਲੈਣ ਤੋਂ ਪਹਿਲਾਂ ਇਨਕਾਰ ਕਰ ਦਿੱਤਾ ਸੀ। ਫਿਰ ਟਰੰਪ ਨੇ ਦਿੱਤਾ ਸੀ, ਧਮਕੀ ਮਾਰੀ ਸੀ ਵੀ ਤੁਹਾਨੂੰ ਪੱਚੀ ਪਰਸੈਂਟ ਤਾਂ ਟੈਰਿਫ ਤੁਹਾਡੇ 'ਤੇ ਵਧਾ ਦੇਣੇ, ਤੁਹਾਡੇ 'ਤੇ ਬਹੁਤ ਸਾਰੀਆਂ ਪਾਬੰਦੀਆਂ ਲਾ ਦੇਣੀਆਂ ਨੇ ਅਤੇ ਜੇ ਤੁਸੀਂ ਫਿਰ ਵੀ ਨਾ ਆਏ ਤਾਂ ਫਿਰ ਇਹ ਟੈਰਿਫ ਪੰਜਾਹ ਪਰਸੈਂਟ ਕਰ ਦੇਣੇ ਆ, ਵਗੈਰਾ ਵਗੈਰਾ। ਉਸ ਤੋਂ ਬਾਅਦ ਦੋਵੇਂ ਧਿਰਾਂ ਆਪਸ 'ਚ ਬੈਠੀਆਂ ਅਤੇ ਹਾਲ ਦੀ ਘੜੀ ਉਹ ਇਹ ਗੱਲ ਮੰਨ ਗਈਆਂ ਵੀ ਚਲੋ ਜਿਹੜੇ ਸਾਡੇ ਬੰਦੇ ਆ ਉਹ ਸਾਨੂੰ ਅਸੀਂ ਅਸੀਂ ਲੈ ਲਾਂਗੇ, ਉਹਨਾਂ ਨੂੰ ਅਸੀਂ ਰੱਖ ਲਾਂਗੇ। ਇਹ ਇਸ ਤਰ੍ਹਾਂ ਦੇ ਤੌਰ ਤਰੀਕੇ ਠੀਕ ਨਹੀਂ ਹੈ, ਪਰ ਜਾਣੀ ਇਹਦੇ ਨਾਲ ਟਕਰਾਅ ਜ਼ਰੂਰ ਵੱਧ ਗਿਆ। ਉੱਥੋਂ ਦੇ ਜਿਹੜੇ ਆਗੂ ਨੇ ਉਹ ਪੈਟਰੋ, ਗੁਸਤਾਵ ਪੈਟਰੋ, ਉਹਨਾਂ ਨੇ ਤਾਂ ਟਰੰਪ ਦੇ ਬਾਰੇ 'ਚ ਬਹੁਤ ਹੀ ਮਤਲਬ ਸ਼ਰੇਆਮ ਉਹਨੂੰ ਚੈਲੰਜ ਕਰਨ ਵਾਲਾ ਇੱਕ ਬਿਆਨ ਵੀ ਦਿੱਤਾ ਹੋਇਆ ਹੈ। ਸੋ ਮੁੱਦੇ ਜਿਹੜੇ ਗਾਹਾਂ ਵਾਲੇ ਆਉਣ ਵਾਲੇ ਸਮੇਂ 'ਚ ਹੈ, ਇਹ ਭਖਣੇ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਕੱਲ੍ਹ ਸੋਮਵਾਰ ਨੂੰ ਜਦੋਂ ਦੂਜੀ ਸੰਸਾਰ ਜੰਗ ਖਤਮ ਹੋਈ ਹੈ, ਉਸ ਟਾਈਮ ਜਿਹੜਾ ਹਿਟਲਰ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਸੀਗਾ ਪੋਲੈਂਡ ਦੇ ਵਿੱਚ, ਉੱਥੇ ਜਿਹੜੇ ਕੈਂਪ ਰੱਖੇ ਹੋਏ ਸੀਗੇ ਲੋਕਾਂ ਨੂੰ ਮਾਰਨ ਲਈ, ਤਸੀਹੇ ਦੇਣ ਲਈ ਕੈਂਪ ਬਣਾਇਆ ਹੋਇਆ ਸੀਗਾ, ਜਿਹਦਾ ਨਾਂ ਔਸਵਿਟਸ ਹੈਗਾ। ਅਤੇ ਉੱਥੇ ਜਿਹੜੇ ਜਦੋਂ ਦੂਜੀ ਸੰਸਾਰ ਜੰਗ ਖਤਮ ਹੋਣ 'ਤੇ ਆਈ, ਸੋਵੀਅਤ ਯੂਨੀਅਨ ਦੀਆਂ ਫੌਜਾਂ ਉੱਥੇ ਜਾ ਕੇ ਪਹੁੰਚ ਗਈਆਂ ਅਤੇ ਉਹਨਾਂ ਨੇ ਉੱਥੇ ਜਿਹੜੇ ਬੰਧਕ ਬਣਾ ਕੇ ਰੱਖੇ ਹੋਏ ਸੀ ਲੋਕ, ਜਿਨ੍ਹਾਂ ਨੂੰ ਤਸੀਹੇ ਦੇਣੇ ਸੀਗੇ ਅਤੇ ਉਹ ਬਚ ਗਏ ਸੀ ਵਿਚਾਰੇ, ਉਹ ਜਿਹੜੇ ਬਚੇ ਹੋਏ ਲੋਕ ਹੈ ਉਹਨਾਂ ਦਾ ਇਕੱਠ ਹੋਇਆ ਕੱਲ੍ਹ। ਔਸਵਿਟਸ ਸਰਵਾਈਵਰਸ ਕਹਿੰਦੇ ਆ ਉਹਨਾਂ ਨੂੰ, ਜਿਹੜੇ ਉਦੋਂ ਬਚ ਗਏ। ਉਹ ਉੱਥੇ ਜਰਮਨ ਦਾ ਚਾਂਸਲਰ ਵੀ ਹਾਜ਼ਰ ਸੀ, ਉੱਥੇ ਯੂਕਰੇਨ ਦਾ ਪ੍ਰੈਜ਼ੀਡੈਂਟ ਵੀ ਹਾਜ਼ਰ ਸੀ, ਬਰਤਾਨੀਆ ਦਾ ਰਾਜਾ ਵੀ ਸ਼ਾਮਲ ਸੀ, ਫਰਾਂਸ ਦਾ ਮੈਕਰੋਨ ਵੀ ਸ਼ਾਮਲ ਸੀ, ਪੋਲ ਪੋਲੈਂਡ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਡੂਡਾ, ਉਹ ਵੀ ਸ਼ਾਮਲ ਸੀ। ਅਤੇ ਉੱਥੇ ਜਿਹੜੇ ਉਹ ਸਰਵਾਈਵਰਸ ਹੈ ਉਹਨਾਂ ਚੋਂ ਨੜਿਨਵੇਂ ਸਾਲਾ ਮਾਰਟਿਨ ਟਰਸਕੀ, ਅਠਾਨਵੇਂ ਸਾਲਾ ਮਾਰਟਿਨ ਟਰਸਕੀ, ਨੜਿਨਵੇਂ ਸਾਲਾ ਵੀਨ ਸਟਰੋਬ ਅਤੇ ਇਸ ਤਰ੍ਹਾਂ ਨਾਲ ਜਿਹੜੇ ਬੰਦੇ ਬਜ਼ੁਰਗ ਹੈ ਉਹ ਆਪਣੇ ਉਹਨਾਂ ਨੇ ਸ਼ੇਅਰ ਕੀਤੇ ਕਿ ਵੀ ਦੁਨੀਆ ਉਹ ਬਹੁਤ ਮਾੜੇ ਦਿਨ ਸੀ ਜਿਹੜੇ ਅਸੀਂ ਦੇਖੇ ਸੀਗੇ ਅਤੇ ਦੁਨੀਆ ਹੁਣ ਫੇਰ ਦੁਬਾਰਾ ਉੱਧਰ ਨੂੰ ਜਾ ਰਹੀ ਹੈ ਮਾੜੇ ਦਿਨਾਂ ਵਾਲੇ ਪਾਸੇ ਨੂੰ। ਸਾਨੂੰ ਇਸ ਗੱਲ ਦੀ ਚਿੰਤਾ ਹੈ, ਅਸੀਂ ਤਾਂ ਪਤਾ ਨਹੀਂ ਕਿੰਨੀ ਦੇਰ ਹੈਗੇ ਹਾਂ ਜਾਂ ਨਹੀਂ ਹੈਗੇ, ਹੋਰ ਲੋਕਾਂ ਨੂੰ ਉਹ ਦਿਨ ਨਾ ਦੇਖਣੇ ਪੈਣ। ਉਹਨਾਂ ਨੇ ਇਸ ਗੱਲ ਦੇ ਉੱਤੇ ਖਦਸ਼ਾ ਜ਼ਾਹਰ ਕੀਤਾ ਵੀ ਸਾਰੀ ਦੁਨੀਆ ਉੱਧਰ ਨੂੰ ਤੁਰੀ ਹੋਈ ਹੈ ਅਤੇ ਬਹੁਤ ਵੱਡੇ ਜ਼ਿਆਦਾ ਸੰਕਟ ਦੇ ਵਿੱਚ ਹੈ ਅਤੇ ਇਹਦੇ 'ਤੇ ਸਾਨੂੰ ਸਾਰੀ ਦੁਨੀਆ ਨੂੰ ਸਜਾਗ ਹੋਣ ਦੀ ਲੋੜ ਹੈ। ਟੋਵਾ ਫਰੀਡਮੈਨ ਜਿਹੜੀ ਹੈ ਉਹਨੇ ਵੀ ਬੋਲਦਿਆਂ ਹੋਇਆਂ ਇਹ ਬਹੁਤ ਭਾਵੁਕ ਅਪੀਲ ਕੀਤੀ ਹੈ ਦੁਨੀਆ ਦੇ ਲੋਕਾਂ ਨੂੰ। ਜਿਹੜੇ ਇਹ ਦੇਸ਼ਾਂ ਦੇ ਅੱਡ ਅੱਡ ਮੁਖੀ ਬੈਠੇ ਸੀ, ਇਹ ਬਹੁਤਾ ਨਹੀਂ ਬੋਲੇ, ਇਹਨਾਂ ਨੇ ਉਹਨਾਂ ਨੂੰ ਸੁਣਿਆ ਹੀ ਹੈ। ਕਾਸ਼ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸੁਣ ਲੈਣ। ਅਤੇ ਜਿਹੜੀ ਇਹ ਟਰੰਪ ਵਗੈਰਾ ਲੱਗੇ ਹੋਏ ਹੈ ਅਤੇ ਉਹਨਾਂ ਦਾ ਜਿਹੜਾ ਮਸਕ ਹੈ, ਮਸਕ ਨੇ ਵੀ ਕੱਲ੍ਹ ਆਪਣੇ ਜਿਹੜੀ ਹੈ ਭੜਾਸ ਕੱਢੀ। ਕਹਿੰਦਾ ਉਹ ਉਹ ਇਹ ਕਹਿੰਦਾ ਜਿਹੜੀ ਉੱਥੋਂ ਦੀ ਫਾਰ ਰਾਈਟ ਪਾਰਟੀ ਹੈ, ਅੱਤ ਦਰਜੇ ਦੀ ਸੱਜੀ ਪਾਰਟੀ ਹੈ ਅਮਰੀਕਾ ਜਰਮਨੀ ਦੀ ਏ ਐਫ ਡੀ, ਉਸ ਨੂੰ ਸੁਨੇਹੇ ਦੇ ਵਿੱਚ ਉਹਨੇ ਮਸਕ ਨੇ ਕਿਹਾ ਕਿ ਤੁਹਾਨੂੰ ਆਪਣੇ ਆਪ 'ਚ ਕੋਈ ਕਿਸੇ ਤਰ੍ਹਾਂ ਦੀ ਹੀਣ ਭਾਵਨਾ ਨਹੀਂ ਹੋਣੀ ਚਾਹੀਦੀ ਸੀ ਕਿ ਤੁਹਾਡੇ ਬਜ਼ੁਰਗਾਂ ਜਾਂ ਗਾਹਾਂ ਬਜ਼ੁਰਗਾਂ ਪੜਦਾਦਿਆਂ ਨੇ ਕੋਈ ਇਹੋ ਜਿਹਾ ਮਾੜਾ ਕੰਮ ਕੀਤਾ ਸੀ ਅਤੇ ਤੁਸੀਂ ਉਹਦਾ ਉਹਦਾ ਉਹ ਲਈ ਫਿਰੋ। ਬਿਲਕੁਲ ਨਹੀਂ, ਇਹ ਤੋਂ ਤੁਹਾਨੂੰ ਘਬਰਾਉਣ ਦੀ ਲੋੜ ਕੋਈ ਗੱਲ ਨਹੀਂ, ਸੰਸਾਰ ਹੈ, ਚੱਲਦਾ ਰਹਿੰਦਾ ਹੁੰਦਾ। ਜਾਣੀ ਉਹ ਉਸ ਫਾਰ ਰਾਈਟ ਪਾਰਟੀ ਦੀ ਮਸਕ ਹੈ ਜਿਹੜਾ ਪੂਰੀ ਸਪੋਰਟ ਕਰ ਰਿਹਾ ਹੈ ਤਾਂ ਕਿ ਦੁਬਾਰਾ ਨਾਜ਼ੀਵਾਦ ਵਰਗਾ ਮਾਹੌਲ ਉੱਥੇ ਜਰਮਨੀ ਦੇ ਵਿੱਚ ਬਣ ਜੇ ਅਤੇ ਦੂਜੇ ਦੇਸ਼ਾਂ ਦੇ ਵਿੱਚ ਵੀ ਬਣ ਜੇ। ਸੋ ਦੋਸਤੋ, ਅੱਜ ਦੁਨੀਆ ਬਹੁਤ ਹੀ ਮਾੜੇ ਕਗਾਰ ਦੇ ਉੱਤੇ ਖੜ੍ਹੀ ਹੈ। ਬਿਨਾਂ ਸ਼ੱਕ ਦੁਨੀਆ ਦੇ ਉੱਤੇ ਜਿਹੜੇ ਸਮਾਜ ਜਿਹੜੇ ਜਿਹੜੇ ਪੂੰਜੀਵਾਦੀ ਦੇਸ਼ ਹੈ, ਉਹਨਾਂ ਦੇ ਉੱਤੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਹੈ, ਸਰਮਾਏਦਾਰ ਘਰਾਣੇ ਹੈ, ਉਹਨਾਂ ਦਾ ਰਾਜ ਬਹੁਤ ਦੇਰ ਤੋਂ ਹੈ, ਪਰ ਸਿੱਧਾ ਸਿੱਧਾ ਕਿਸੇ ਰਾਜ ਦੇ ਵਿੱਚ ਇਸ ਤਰ੍ਹਾਂ ਦੇ ਕਾਰਪੋਰੇਟ ਘਰਾਣਿਆਂ ਦਾ ਸਿੱਧਾ ਦਖਲ ਪਹਿਲੀ ਵਾਰ ਹੋ ਰਿਹਾ ਹੈ ਅਤੇ ਉਹ ਵੀ ਬਹੁਤ ਅੱਤ ਦਰਜੇ ਦੇ ਸੱਜੇ ਪੱਖੀ ਲੋਕਾਂ ਨੂੰ ਜਿਹੜਾ ਸਮਰਥਨ ਦੇ ਰਹੇ ਹੈ। ਟਰੰਪ ਨੇ ਉਹਨਾਂ ਪੰਦਰਾਂ ਸੌ ਬੰਦਿਆਂ ਨੂੰ ਪਹਿਲੀ ਸੱਟੇ ਹੀ ਮਾਫ ਕਰ ਦਿੱਤਾ, ਉਹਨਾਂ ਦੇ ਗੁਨਾਹ ਮਾਫ ਕਰ ਦਿੱਤੇ ਜਿਨ੍ਹਾਂ ਨੇ ਆ ਕੇ ਉਹਨਾਂ ਦੀ ਰਾਜਧਾਨੀ 'ਤੇ ਹਮਲਾ ਕੀਤਾ ਸੀ। ਬੜੇ ਹਾਰਡ ਕ੍ਰਿਮੀਨਲ ਨੇ ਉਹਨਾਂ ਦੇ ਵਿੱਚ। ਸੋ ਇਹ ਕੁਛ ਪੈਰਾਮੀਟਰ ਨੇ, ਇਹ ਇੱਕ ਬੈਰੋਮੀਟਰ ਹੈ ਜਿਹੜਾ ਆਉਣ ਵਾਲੇ ਸਮੇਂ ਦਾ ਜਿਹੜਾ ਤਾਪਮਾਨ ਹੈ ਅਤੇ ਆਉਣ ਵਾਲੇ ਸਮੇਂ ਦਾ ਜਿਹੜਾ ਪ੍ਰੈਸ਼ਰ ਹੈ ਉਹ ਕਿੱਧਰ ਨੂੰ ਜਾਊਗਾ। ਇਹ ਦੁਨੀਆ ਭਰ ਦੇ ਜਿਹੜੇ ਸ਼ਾਂਤੀ ਪਸੰਦ ਲੋਕ ਹੈ, ਉਹਨਾਂ ਨੂੰ ਇਸ ਤੋਂ ਸਜਾਗ ਹੋ ਕੇ ਲੜਨ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।